ਬਾਈ ਸਤਿ ਸ੍ਰੀ ਅਕਾਲ। ਤੇ ਬਾਈ, ਬਾਈ ਦੇ ਕਬੂਤਰਾਂ ਦਾ ਸ਼ੌਂਕ ਕਰਾ ਰਹੇ ਆਪਾਂ, ਬਾਈ ਗੁਰਦੀਪ ਦੇ।
ਪ੍ਰਦੀਪ ਵੀਰੇ।
ਪ੍ਰਦੀਪ, ਪ੍ਰਦੀਪ, ਸੌਰੀ, ਮੈਂ ਭੁੱਲ ਜਾਂਦਾ ਭਗਤੂਆਣਾ ਨਾਲ।
ਭਗਤੂਆਣਾ ਦਾ।
ਬਾਕੀ ਆਪਾਂ ਬਾਈ ਦਾ ਨਾ ਪੂਰਾ ਪ੍ਰੋਪਰ ਨਾਮ ਤੇ ਮੋਬਾਈਲ ਨੰਬਰ ਤੇ ਆਪਾਂ ਪਿੰਡ ਸਾਰਾ ਕੁਝ ਪਾਵਾਂਗੇ ਟਾਈਟਲ ਤੇ। ਤੇ ਲਓ ਜੀ ਕਬੂਤਰ। ਇਹ ਬਾਈ ਪ੍ਰਦੀਪ ਕਿਹੜਿਆਂ ਚੋਂ ਹੈ?
ਇਹ ਬਾਈ ਆਪਣਾ ਵੱਡਾ ਸ਼ਾਹ ਕਬੂਤਰ ਹੈ।
ਜਮਾ ਰਾਜਿੰਦਰ ਅੱਖ ਕਲੀਅਰ ਆਵੇ ਜਮਾ।
ਹਾਂ, ਇਹਦੇ ਬੱਚੇ ਬਹੁਤ ਉੜਦੇ ਬਾਈ ਆਪਣੇ। ਬਾਬੇ ਦੀ ਕਿਰਪਾ ਹੈ ਜੀ ਬਾਈ, ਇਹਦਾ ਕੋਈ ਬੱਚਾ ਨਹੀਂ ਆਪਣਾ ਬਾਜੀ ਹਾਰਿਆ। ਨਾਲੇ ਭੱਜਦੇ ਨਹੀਂ ਬਾਈ ਇਹਦੇ। ਪੂਰਾ ਵਧੀਆ ਰਿਜ਼ਲਟ ਆ ਬਾਈ ਇਹਨਾਂ ਦਾ।
ਇਹ ਕਿਹੜੇ ਕਬੂਤਰ ਨੇ ਬਾਈ?
ਇਹ ਬਾਈ ਬਸ ਆਪਣੇ ਕੋਲ ਐਂ ਬਣੇ ਹੋਏ ਆ।
ਕਿਵੇਂ ਇਹਨਾਂ ਦੇ ਇਹਦਾ ਆਪਦਾ ਕੀ ਰਿਜ਼ਲਟ ਆ ਬਾਈ?
ਇਹ ਤਾਂ ਬਾਈ ਨਾ ਅਸਲ ਵਿੱਚ ਘਰੇ ਆਪਣੇ ਕੋਲ ਬਾਹਲਾ ਉੱਡਦਾ ਸੀ ਕਬੂਤਰ ਇਹ, ਆਪਾਂ ਰੋਕ ਲਿਆ ਸੀ ਫਿਰ ਬੱਚਿਆਂ ਨੂੰ। ਤੇ ਬਾਜੀ ਜਿੱਤ ਗਿਆ ਸੀ ਆਪਣੇ ਕੋਲ ਜਾਨਵਰ।
ਅੱਛਾ।
ਫਿਰ ਆਪਾਂ ਬੱਚਿਆਂ ਪੂਰਾ ਫੁੱਲ ਰਿਜ਼ਲਟ ਆ ਬਾਈ, ਲੋ ਨੂੰ ਬਹੁਤ ਚੰਗੇ ਆ।
ਬੱਚੇ ਬੁੱਚੇ ਕਿਵੇਂ ਉੱਡਦੇ ਇਹਦੇ? ਆ ਪੰਜ।
ਵੱਡਾ ਕਬੂਤਰ ਆ ਬਾਈ ਆਪਣਾ ਸ਼ਾਹ ਅੱਖਾਂ ਹੈ।
ਬਾਈ ਜਿਹੜਾ ਕੱਟ ਕਬੂਤਰ ਮੈਂ ਪਹਿਲਾਂ ਦੱਸੀ, ਕੱਟ ਕੱਟ ਕਬੂਤਰ ਦੇ ਬਲਕਿ ਉਹਦੇ ਫਿਰ ਪੱਲੇ ਦਿਖਾਉਂਦੇ ਨੇ ਆਪਾਂ।
ਸਿੰਗਲ ਦਿਖਾ ਦੇ ਇੱਕ।
ਹਾਂ, ਹਾਂ, ਐਂ ਕਰਾਂਗੇ।
ਪੰਜੇ ਦਿਖਾ ਦੇ ਪੁੱਠਾ ਕਰਕੇ।
ਹੈ।
ਤੁਹਾਡੇ ਵਾਲਾ ਪੱਲਾ।
ਠੀਕ ਹੈ। ਇਹਦਾ ਬਾਈ ਕੀ ਰਿਜ਼ਲਟ ਆ?
ਇਹ ਬਾਈ ਆਪਣੇ ਜਿਹੜਾ ਵੱਡਾ ਸ਼ਾਹ ਦਾ ਹੈ, ਉਹਦੀ ਪੱਠੀ ਹੈ।
ਉਹਦੀ ਪੱਠੀ ਹੈ?
ਡੇਲੇ ਵਾਲੀ ਆਪਣੀ ਇਹ ਬਈ ਕੱਲੀ ਰਹਿ ਗਈ ਸੀ ਜਿਹੜੀ।
ਅੱਛਾ, ਅੱਛਾ। ਉੱਥੇ ਕਿੰਨੇ ਕਬੂਤਰ ਉੱਡੇ ਸੀ ਬਾਈ?
15 ਬਾਈ, 2200 ਮੁੱਢ ਨੂੰ।
ਕਿੰਨੇ ਕੁ ਵਜੇ ਬਾਜੀ ਖਤਮ ਹੋ ਗਈ ਸੀ?
ਬਾਜੀ ਬਾਈ ਉਹ 2:30 ਵਜੇ ਨਿਬੜ ਗਈ ਸੀ, ਇਹ 4:15 ਵਜੇ ਬਾਈ।
ਅੱਛਾ, ਅੱਛਾ। ਬਾਜੀ ਜਿੱਤੀ ਹੋਈ ਆ।
ਬਹੁਤ ਸੋਹਣੀ ਉੱਡੀ ਬਾਈ।
ਹੁਣ ਬੱਚੇ ਬੁੱਚੇ ਕਰਦੀ ਹੈ?
ਹਾਂ ਬਾਈ।
ਬੱਚਿਆਂ ਚ ਪਾ ਦੀ।
ਇਹ ਬਿਸ਼ਨੰਦੀ ਵੀ ਜਿੱਤੀ ਸੀ ਆਪਣੀ।
ਠੀਕ ਹੈ। ਆਹਾ ਬਾਈ।
ਇਹ ਬਾਈ ਆਪਣੇ ਬਾਬੇ ਗਲੇ ਕਬੂਤਰ ਹੈ, ਬਾਬੇ ਤੇਲੂ ਰਾਮ ਕੋਟ ਬਖਤੂ ਦੇ ਕਬੂਤਰਾਂ ਚੋਂ ਹੈ ਜੀ।
ਅੱਛਾ, ਅੱਛਾ, ਅੱਛਾ।
ਬਾਈ ਗੁਰਮਿੰਦਰ ਨੇ ਜੀ ਆਪਾਂ ਨੂੰ ਘਰੇ ਸੱਦ ਕੇ ਆਪਦੇ ਹੱਥਾਂ ਨਾਲ ਕਬੂਤਰ ਗਿਫਟ ਕੀਤੀ ਆ।
ਅੱਛਾ।
ਹੋਰ ਵੀ ਬੈਠੇ ਉਹਨਾਂ ਦੇ ਦੋ ਤਿੰਨ ਜਾਨਵਰ ਆਪਣੇ ਕੋਲ। ਜਮਾ ਪਿਓਰ ਕਬੂਤਰ ਆ ਬਾਈ ਇਹ।
ਇਹ ਬਾਈ ਤੇਲੂ ਜੀ ਵਾਲੇ ਕਬੂਤਰ ਨੇ।
ਹਾਂ, ਬਾਬੇ ਤੇਲੂ ਗਲੇ।
ਬਾਬੇ ਤੇਲੂ ਜੀ ਅਗੇ।
ਇਹਦਾ ਮੂੰਹ ਨਾ ਬਾਈ ਦੁਬਾਰੇ ਦਿਖਾ ਦਿਓ।
ਉਹਨਾਂ ਦੇ ਘਰੋਂ ਆਈ ਹੋਈ ਹੈ।
ਹਾਂਜੀ ਬਾਈ, ਆਪ ਦਿੱਤੀ ਆਪਦੇ ਹੱਥਾਂ ਨਾਲ। ਇਹਨਾਂ ਦੀ ਕਾਲੀ ਭੂਰੀ ਨੋਕ ਹੁੰਦੀ ਹੈ ਬਾਈ, ਸੁਰਮੇ ਰੰਗੀ, ਤੇ ਵਿਰਲੇ ਜੇ ਇਹਨਾਂ ਦੇ ਚੁੱਟ ਹੁੰਦੇ ਆ, ਲਾਲ ਚੁੱਟ ਹੁੰਦੇ ਆ।
ਬਾਬਾ ਜੀ ਤੇਲੂ ਜੀ ਕੇ ਘਰੋਂ ਆਇਆ।
ਹਾਂਜੀ ਬਾਈ, ਜਿੱਥੋਂ ਰਾਜਿਆਂ ਵਾਲੇ ਕਬੂਤਰ ਬਣੇ ਆ, ਇਹ ਉਹ ਕਬੂਤਰ ਆ।
ਆਪਣੇ ਵੱਡੇ ਕਬੂਤਰਾਂ ਦੀ ਪੱਠੀਆਂ ਗਾਵਾਂ ਲਾ ਕੇ ਰੱਖ ਲਈਆਂ।
ਆ ਬਾਈ ਕਿਹੜੇ ਕਬੂਤਰ?
ਇਹ ਵੀ ਆਪਣੇ ਬਾਈ ਉਹ ਸ਼ਾਹ ਦੀ ਹੈ ਬਲੱਡ ਵੱਡੇ ਕਬੂਤਰ ਦਾ।
ਉਹ ਸ਼ਾਹ ਹੈ ਜਿਹੜਾ ਪਹਿਲਾਂ ਦਿਖਾਇਆ।
ਹਾਂਜੀ ਹਾਂ, ਉਸੇ ਦੀ ਬਲੱਡ ਲੈਣਾ ਆਪਣੇ ਕੋਲ। ਲਾਲ ਸਿਰੇ ਬਾਈ ਇਹ। ਇਹ ਲੋ ਨੂੰ ਬਹੁਤ ਚੰਗੇ ਆ ਬਾਈ। ਇਹ ਮਈ ਜੂਨ ਵਾਲੀ ਆਈਟਮ ਆ ਬਾਈ ਆਪਣੀ।
ਇਹ ਬਾਈ ਵੱਡੀ ਕਰ ਲਈ
ਹਾਂ, ਇਹ ਰੋਕ ਲਈਆਂ ਸੀ ਪੱਠੀਆਂ ਬਾਈ।
ਉਹ ਵੀ ਹੁਣ ਬੱਚੇ ਬੱਚੇ ਕਰਾਉਂਗੇ।
ਹਾਂ ਬਾਈ, ਬੱਚਿਆਂ ਵਾਸਤੇ ਨਸਲ ਵਾਸਤੇ ਰੱਖ ਲਈ। ਪੰਜੇ ਦਿਖਾਏ ਬਾਈ ਇਹਦੇ।
ਪੰਜੇ ਸਾਰਿਆਂ ਦੇ ਟੌਪ ਨੇ ਬਾਈ ਹਨ।
ਹਾਂ, ਖੁਸ਼ਕ ਪੰਜਾਂ ਨੇ ਬਾਈ ਆਪਣੇ ਕੋਲ ਵਧੀਆ।
ਆ ਫੜੀ ਬਾਈ,
ਲਓ ਜੀ।
ਇਹ ਵੀ ਉਹਦੀ ਭੈਣ ਆ
ਹਾਂ, ਉਹ ਵੱਡੀ ਆ ਬਾਈ ਪੱਠੀ, ਇਹ 6 ਮਹੀਨੇ ਛੋਟੀ ਆ ਉਹ ਤੋਂ।
ਹੈ ਸ਼ਾਖ ਦੇ ਪੱਠਿਆਂ ਨੇ।
ਸ਼ਾਹ ਦੀ ਬਾਈ।
ਇਹ ਲਾਲ ਚਿੰਨੇ ਬੜੇ ਕੱਢੀ ਜਾਂਦੇ ਨੇ ਬਾਈ।
ਹਾਂਜੀ ਬਾਈ, ਇਹ ਅੱਖਾਂ ਵੀ ਬਦਲ ਜਾਂਦੀਆਂ ਬਾਈ, ਚੁੰਝ ਦਾ ਰੰਗ ਵੀ ਬਦਲ ਜਾਂਦਾ।
ਅੱਛਾ ਜੀ।
ਹਾਂਜੀ, ਟੀਰੇ ਵੀ ਕੱਢਦੇ ਆ ਬਾਈ, ਇਹ ਚਿੱਟੀਆਂ ਦੇ ਵੀ ਕੱਢਦੇ ਆ। ਆਹ ਜਿਹੜੀ ਵਾਈਬ੍ਰੇਸ਼ਨ ਆ ਨਾ ਬਾਈ ਪੱਲੇ 'ਚ ਦੇਖੋ, ਇਹ ਬਲੱਡ ਪਿਓਰ ਦੀ ਨਿਸ਼ਾਨੀ ਹੁੰਦੀ ਹੈ।
ਹੂੰ ਹੂੰ ਇਹ ਜ਼ਿਆਦਾ ਚੰਗੇ ਨੇ।
ਇਹ ਨਵੇਂ ਭਰਾਵਾਂ ਨੂੰ ਦੱਸੀ ਆ ਨਾ ਮੈਂ, ਬਾਹਲੇ ਚੰਗੇ ਹੁੰਦੇ ਆ ਬਾਈ ਕਬੂਤਰ।
ਹੂੰ ਹੂੰ
ਠੀਕ। ਜਿਹੜੀ ਆਪਾਂ ਬਗਲਾਂ ਦੀ ਪੱਠੀ ਰੱਖ ਲਈ ਸੀ, ਹਨੇਰਾ ਕਰ ਗਈ।
ਇਹ ਡਾਈ ਡੂਈ ਤਾਂ ਨਹੀਂ
ਨਹੀਂ ਬਾਈ, ਇਹ ਰੱਖ ਲਈ ਸੀ ਨਸਲ ਆਪਾਂ।
ਵੱਡੀਆਂ ਹੀ ਕਰ ਲਈਆਂ।
ਹਾਂਜੀ ਬਾਈ, ਇਹ ਰਾਜ ਰਾਣੀ ਦੀ ਸੱਚ ਬਾਈ ਤੁਹਾਨੂੰ ਮੈਂ ਪਿਓਰ ਦੀ ਨਿਸ਼ਾਨੀ ਦੱਸਾਂ।
ਇਹ ਡੱਕੇ ਵੀ ਕੱਢ ਜਾਂਦੇ ਨੇ।
ਆਹ ਸਾਈਡ ਤੇ ਵੀ ਮੌਜ ਕੱਢ ਜਾਂਦੇ ਆ ਤੇ ਪੰਜਾਂ ਦੇ ਸੰਨਾਂ 'ਚ ਵੀ।
ਹੂੰ
ਆਹ ਚੀਜ਼ ਜਿਹੜੀ ਆਹ ਲੱਪਾ ਪੂਰਾ ਦੇਖੋ ਬਾਈ, ਬਾਹਲੇ ਜਿਹੜਾ ਵੀ ਆ ਬਾਈ, ਇਹ ਤਾਂਹੀਓ ਰੱਖ ਲਏ ਕਿਉਂਕਿ ਨਸਲ ਬਣਾਉਣ ਤੇ ਟਾਈਮ ਲੱਗ ਜਾਂਦਾ।
ਜਿਹੜੇ ਰਾਜ ਨਾਲੇ ਨੇ। ਹੂੰ ਘਰੇ ਕਿੰਨੇ ਕੁ ਵਜੇ ਤੱਕ ਉੱਡ ਜਾਂਦੇ ਆ ਬਾਈ?
ਦਿਨ ਮਾਰਦੇ ਬਾਈ।
ਅੱਛਾ, ਪੂਰੇ ਹੀ।
ਬਿਲਕੁਲ ਜੀ, ਕਿਸੇ ਬੰਦੇ ਨੂੰ ਯਕੀਨ ਨਹੀਂ ਹੁੰਦਾ ਸੀ ਬਾਈ, ਮਈ ਦੇ ਮਹੀਨੇ 'ਚ ਤੋਂ ਦਿਨ ਮਾਰ ਕੇ ਦਿਖਾਏ ਆਪਾਂ।
ਇਹ ਨਹੀਂ ਗੱਡੀ।
ਇਹ ਜਿਹੜੀ ਆਪਣੀ ਬਗਲਾਂ ਵਾਲੀ ਬਾਈ ਡੇਲਿਆਂ ਵਾਲੀ ਜਿੱਤੀ ਹੈ, ਇਹ ਉਹਦੀ ਭੈਣ ਹੈ। ਇਹ ਦੋ ਤਿੰਨ ਵਾਰੀ ਹਨੇਰਾ ਕਰ ਗਈ ਬਾਈ, ਤੇ ਸਾਨੂੰ ਤਾਂ ਐਸੀ ਗੁਆਚੂਗੀ, ਪਰ ਆਪਾਂ ਇਹ ਰੋਕ ਲਈ ਸੀ ਬਰੀਡ ਨੂੰ।
ਠੀਕ ਹੈ।
ਹਾਂਜੀ,
ਇਹ
ਇਹ ਬਾਈ ਆਪਣੇ ਸ਼ਾਹ ਦਾ ਬਲੱਡ ਹੀ ਤੁਰਿਆ ਹੁੰਦਾ। ਹਾਂਜੀ
ਜ਼ਿਆਦਾਤਰ ਤੁਹਾਡੇ ਉਹ ਸ਼ਾਹ ਦਾ ਹੀ ਹੈ ਨਾ ਬਾਈ।
ਚਾਰ ਜਿੱਤਿਆ ਸੀ।
ਹਾਂਜੀ
ਇਹ ਵੀ ਬਾਈ ਬੱਚਿਆਂ ਤੇ ਲਾ ਲਈ,
ਹਾਂਜੀ ਬਾਈ, ਇਹ ਨਸਲ ਤੌਰ ਤੇ ਰੱਖੇ ਹੋਏ।
ਵੱਡੇ ਕਰ ਲਏ।
ਹਾਂਜੀ,
ਨਹੀਂ ਬਾਈ ਚੰਗੀ ਗੱਲ ਆ, ਫਿਰ ਕੱਲ ਨੂੰ ਮੰਗਣ ਨਾਲੋਂ ਆ ਨਾ ਨਾ ਮੁੜ ਕੇ ਬਾਈ ਵਾਰੀ ਵਾਰੀ ਨਾ ਹੀ ਕਬੂਤਰ ਮੰਗੇ ਜਾਣ।
ਨਸਲਾਂ ਨਹੀਂ ਜੁੜਦੀਆਂ ਬਾਈ ਵਾਰੀ ਵਾਰੀ। ਹਾਂਜੀ ਹਾਂਜੀ ਬਾਈ, ਬੰਦ ਜੋੜਦੀ ਹੈ ਬਾਈ ਇਹ। ਆਹ ਆਪਣਾ ਲਗਾਤਾਰ 4 ਜਿੱਤਿਆ ਬਾਈ।
ਇਹ ਪੱਠੀ ਆਪਾਂ ਰੋਕ ਲਈ, ਆਉਂਦਾ ਸਮਝ ਨਹੀਂ ਆਉਣਾ ਛਟਾਂਗੇ।
ਇਹ ਆਪਣਾ ਬਾਈ ਕੋਠੇ ਨਾਥੀਆਂ ਨੇ ਬਹੁਤ ਉੱਡਿਆ ਬਾਈ, ਉਹਦੇ ਰਾਤ ਨੂੰ 8:15 ਵਜੇ ਬੈਠਾ। ਸੀਵੀਆਂ ਬਾਈ 96 ਕਬੂਤਰ ਉੱਡੇ ਸੀ, ਉਹਦੇ ਰਾਤ ਨੂੰ ਹਨੇਰਾ ਕਰ ਗਿਆ।
ਇਹ ਬਾਈ ਜਿੱਤੇ ਹੋਇਆ?
ਹਾਂ ਹਾਂ ਬਾਈ, ਚਾਰ ਜਿੱਤੇ ਲਗਾਤਾਰ ਬਾਈ ਇਹ।
ਸੀਵੀਆਂ? ਇਹ ਚਾਰ ਬਾਈ ਜਿੱਤੇ ਆ?
ਕੋਠੇ ਨਾਥੀਆਂ ਨੇ ਜਿੱਤ ਗਿਆ ਬਾਈ।
ਹਾਂ।
ਸੀਵੀਆਂ ਜਿੱਤ ਗਿਆ ਬਾਈ।
ਅੱਛਾ।
ਤੇ ਕੋਠੇ ਸੰਤਾ ਸਿੰਘ ਜਿੱਤ ਗਿਆ ਬਾਈ।
ਅੱਛਾ।
ਤੇ ਇੱਕ ਆਪਣਾ ਮੈਨੂੰ ਪਿੰਡ ਦਾ ਚੇਤਾ ਨਹੀਂ ਆਉਂਦਾ ਕਿਹੜਾ ਸੀ ਉਹ।
ਬਾਈ ਇਹ ਮਤਲਬ ਕਿ ਊਂ ਵੀ ਕਬੂਤਰ ਲੰਬਾ ਚੌੜਾ ਫਰ ਫੁਰ ਬਹੁਤ ਘੈਂਟ ਨੇ।
ਹਾਂ ਬਾਈ, ਹਾਂ।
ਹੈ ਬਾਈ, ਇਹ ਕਬੂਤਰ ਜਾਣੀ ਆਉਣੀ ਬਹੁਤ ਸੋਹਣੀ ਕਰਦਾ ਹੋਊਗਾ।
ਬਹੁਤ ਸੋਹਣਾ ਬਾਈ, ਘੜੀ ਨਹੀਂ ਲਾਉਂਦੇ।
ਹੈ, ਹਾਂ, ਇਹ ਤਾਂ ਮੈਂ ਕਹਿੰਦਾ ਟਾਈਮ ਟੂਮ ਲਵਾਉਂਦਾ ਹੀ ਨਹੀਂ ਹੋਣਾ।
ਮੈਂ ਕਹਿੰਦਾ ਬਾਈ ਬਸ 10 ਮਿੰਟ ਤਾਂ ਬਾਹਲੇ ਆ, ਉਦੋਂ ਪਹਿਲਾਂ ਹੀ ਥੱਲੇ ਉਤਰ ਜਾਂਦਾ।
ਟਾਈਮ ਦੀ ਲੋੜ ਹੀ ਨਹੀਂ।
ਹਾਂ, ਪੰਜੇ ਦਿਖਾਓ ਬਾਈ ਇਹਦੇ।
ਔਰ ਕੰਪਾਂ
ਇਹ ਕਬੂਤਰ ਨੇ ਬਾਈ ਆਪਣਾ ਬਹੁਤ ਨਾਂ ਬਣਾਇਆ ਗਾ।
ਇਹ ਕਬੂਤਰ ਬਾਈ ਕਿਹੜੇ ਆ ਜੋ ਪਤਾ ਕੁਛ?
ਇਹ ਬਾਈ ਵਾਲਿਆਂ ਚੋਂ ਹੈ ਬਾਈ, ਮੇਰੇ ਉਸਤਾਦ ਵਾਲੇ ਚੋਂ।
ਉਹ ਤੋਂ ਬਾਈ ਤੋਂ ਲਿਆਂਦਾ?
ਹਾਂ, ਇਹ ਨੀਲਿਆਂ ਦਾ ਬਾਈ, ਜਿਹੜੇ ਬਾਈ ਦੇ ਨੀਲੇ ਡੱਬੇ ਮਸ਼ਹੂਰ ਹੋਏ ਆ ਨਾ ਕਾਕੇ ਵਾਲੇ।
ਅੱਛਾ ਅੱਛਾ। ਖੜੀ।
ਆਹ ਪੱਠੀ ਬਾਈ ਆਪਾਂ ਰੋਕ ਲਈ ਸੀਗੀ।
ਟੀਰਾ ਕਿਹੜੇ ਗੁੱਡੇ 'ਚ ਬੈਠਾ?
ਇਹ ਆਪਣੇ ਵੱਡੇ ਸ਼ਾਹ ਅੱਖੇ ਦੀ ਹੈ ਬਾਈ, ਤੇ ਇਹਨਾਂ ਦੀ ਮਾਂ ਹੈਗੀ ਹੈ ਕੱਚੀਆਂ ਪੀਲੀਆਂ ਦੀ, ਰੱਤਾ ਪੂੰਝਾ ਵਾ। ਵੱਡੀ ਕਬੂਤਰੀ ਬਾਈ।
ਠੀਕ ਆ।
ਹੋਰ ਨਾ ਪੱਲਾ।
ਇਹ ਕਿਹਦੀ ਹੈ ਬਾਈ?
ਉਹੀ ਬਾਈ ਆਪਣੇ ਬਲੱਡ ਲਾਈਨ ਚ
ਸ਼ਾਹ ਕਿਹਦੀ ਆ?
ਇਹ ਹੁਣ ਛੱਡਾਂਗੇ ਆਪਾਂ ਵੈਸੇ।
ਸ਼ਾਹ ਹੈ ਜੀ। ਇਹ ਆਉਣ ਵਾਲੇ ਸੀਜ਼ਨ 'ਚ ਛੱਡਾਂਗੇ ਬਾਈ ਆਪਾਂ।
ਇਹ ਬਾਈ ਛੱਡੋਗੇ ਹੁਣ ਫਿਰ?
ਹਾਂਜੀ ਹਾਂਜੀ ਬਾਈ, ਬਸ ਬਾਬੇ ਦੀ ਕਿਰਪਾ ਚਾਹੀਦੀ ਹੈ ਬਾਈ।
ਬੱਚੇ ਬੱਚੇ ਲੈਤੇ ਆ? ਬੱਚੇ ਬੱਚੇ ਵੀ ਲੈਤੇ ਆ ਤੂੰ?
ਨਹੀਂ ਨਹੀਂ ਜੀ, ਇਹ ਬਿਨਾਂ ਬੱਚਿਆਂ ਦਾ ਹੀ ਆਹ ਦੇਖੋ ਬਾਈ, ਇਹਦੇ ਵੀ ਸਾਈਡ ਤੇ ਮੌਜ ਹੈ।
25 ਚ ਪਰ ਸਰ ਹੋਈ ਹੈ ਨਾ ਇਹ, ਹੁਣ ਛੱਡਾਂਗੇ 25 ਚ।
ਠੀਕ ਹੈ, ਠੀਕ ਹੈ।
ਆਹ ਆ ਗਿਆ ਜੀ ਆਪਣਾ ਬਾਬੇ ਦੀ ਕਿਰਪਾ ਨਾਲ ਕੰਤਾਂ ਵਾਲਾ।
ਅੱਛਾ।
ਇਹ ਪਿੰਡ ਪਿੰਡ ਵਾਲਿਆਂ ਦੀ ਬਾਈ ਭਗਤ ਹੋਣੇ ਭਰਾਵਾਂ ਦੀ ਬਾਜੀ ਹੋਈ ਸੀ ਸਾਡੀ। ਇਹਨੇ ਦੂਜਾ ਨੰਬਰ ਬਣਾਇਆ ਸੀ ਬਾਈ।
ਅੱਛਾ।
5 ਤੇ 6 ਮਈ ਨੂੰ ਚੱਲਿਆ ਸੀ ਮੈਚ। ਬਹੁਤ ਸੋਹਣਾ ਉੱਡਿਆ ਸੀ ਬਾਈ ਇਹ।
ਠੀਕ ਆ।
ਦੂਸਰ ਜੇ ਬਾਈ ਦੂਸਰ ਨਿਬੜ ਗਈ ਸੀਗੀ 3:45 ਵਜੇ, ਤੇ ਇਹ 6:30 ਵਜੇ ਬਾਈ ਸੀਗੀ ਆਪਾਂ।
ਹਾਂ, ਇਹ
ਹਾਂ
ਦੂਸਰੇ ਜਿੱਤੇ ਹੋਏ?
ਹਾਂ ਬਾਈ, ਇਹ ਪਿੰਡ ਹੀ ਛੱਡੇ ਬਾਈ ਆਪਣੇ ਘਰੇ ਘਰੇ।
ਕਿੰਨੇ ਬਾਈ ਜਿੱਤੇ ਹੋਏ? ਅੱਛਾ, ਘਰੀ ਉੱਡਿਆ, ਘਰੀ ਇਹਨਾਂ ਡਾਬਾ ਸੀ
ਸਾਡੀ ਮਈ ਦੇ ਮਹੀਨੇ ਚ ਹੁੰਦੇ ਆ ਭਗਤ ਹੋਣਾਂ ਦਾ ਮੈਚ ਹੁੰਦਾ ਸਾਡਾ ਕੱਲਾ ਪਿੰਡ ਪਿੰਡ ਵਾਲਿਆਂ ਦਾ ਬਾਈ।
ਪਿੰਡ ਪਿੰਡ ਵਾਲਾ ਨਾ।
ਦੇਖੋ ਬਾਈ ਇਹ ਬੱਚਿਆਂ 'ਚ ਤੇ ਕਬੂਤਰ 'ਚ ਜਾਨ ਦੇਖੋ ਕਿੰਨੀ।
ਬਹੁਤ ਜਾਨ ਆ ਯਾਰ, ਕਬੂਤਰ ਤੇਰੇ ਸਾਰੇ ਤਕੜੇ ਨੇ ਬਾਈ।
ਹਾਂਜੀ ਬਾਈ, ਆਹ ਆ ਗਿਆ ਬਾਈ ਚੰਦਰੀਵਾੜ ਦਾ ਝਾਫਾ, ਇਹ ਟੀਰਾ ਹੈ।
ਇਹ ਬਾਈ ਕਿਹੜੇ ਕਬੂਤਰ ਨੇ?
ਇਹ ਭਗਤੋਂ ਨੇ ਛੱਡੇ ਤੇ ਉਹੀ ਬਾਈ ਸ਼ਾਹ ਅੱਖਿਆਂ ਦਾ ਵੱਡਿਆਂ ਦਾ ਬਲੱਡ ਆਪਣਾ। ਇਹਨੇ ਭਗਤੋਂ ਨੇ ਜਿਹੜੀ ਬਾਈ ਆਪਣੀ ਦੂਸਰ ਪਈ ਸੀ, ਇਹਨੇ ਪਹਿਲਾ ਨੰਬਰ ਬਣਾਇਆ ਸੀ। ਇਹ ਤਾਂ ਦੂਜੇ ਦਿਨ ਵੀ ਮਸਾਂ ਢਾਂਗੀ ਚੜਾਇਆ, 5 ਤੇ 6 ਮਈ ਨੂੰ ਚੱਲਿਆ।
ਅੱਖ ਜਮਾ ਕਲੀਅਰ ਆ ਬਾਈ।
ਬਗਲ ਵਾਲੇ ਦੀ ਭੈਣ ਨਾਲ ਦੀ।
ਹੂੰ।
ਮੈਂ ਮੇਰੇ ਉਸਤਾਦ ਜੀ ਨੂੰ ਵੀ ਦਿੱਤੇ ਸੀ ਬਾਈ ਇਹਦੇ ਬੱਚੇ ਦੋ।
ਇਹ ਛੋਟੇ ਜਿਹੇ ਸ਼ਾਖਾਂ ਦੀ ਬਰੀਡ ਹੀ ਹੈ।
ਹਾਂ ਬਾਈ।
ਪਹਿਲੇ ਸੱਤ ਪੱਠੇ ਕੱਢੇ ਸੋਹਣਾ।
ਹੂੰ। ਪੂੰਝਾ ਦਿਖਾ ਦੇ।
ਮਾੜਾ ਕੱਟ।
ਟੀਰਾ ਕਬੂਤਰ ਬਾਈ, ਬਹੁਤ ਸੋਹਣਾ ਉੱਡਦੇ ਆ ਇਹ ਆਪਣਾ ਪੂਰੀ ਲੋਚ।
ਇਹ ਟੀਰੇ ਵੀ ਕੱਢ ਦਿੰਦੇ ਨੇ, ਸ਼ਾਖੇ ਵੀ, ਖੱਟੀਆਂ ਦੇ ਵੀ।
ਇਹ ਬਾਈ ਜੀ ਚੁੰਝ ਦਾ ਰੰਗ ਵੀ ਬਦਲ ਜਾਂਦੇ ਆ। ਅੱਖਾਂ ਦਾ ਰੰਗ ਵੀ ਬਦਲ ਜਾਂਦੇ ਆ, ਹੋਰ ਦੱਸੋ।
ਠੀਕ ਆ।
ਆ ਜਿਹੜਾ ਆਪਣਾ ਵੱਡਾ ਸ਼ਾਹ ਅੱਖਾਂ ਸੀ ਬਾਈ, ਇਹ ਉਹਦੀਆਂ ਪਹਿਲੀਆਂ ਪੱਠੀਆਂ, ਸੱਤ ਪੱਠੇ ਪੱਠੀਆਂ ਕੱਢੇ ਸੀ ਬਾਈ। ਛੇ ਤਾਂ ਪੱਠੀਆਂ ਸੀ, ਇੱਕ ਪੱਠਾ ਸੀਗਾ ਬਾਈ। ਇਹ ਮਈ ਦੇ ਮਹੀਨੇ 'ਚ ਬਾਈ ਡੇਲੀ ਦਿਨ ਮਾਰਦੇ ਸੀ,
ਸਾਰੇ ਹੁਣ ਚੜਨੇ।
ਡੇਲੀ ਸਾਰਾ ਸਾਰਾ ਦਿਨ ਬਾਈ।
ਪੱਠੀ ਹੈ ਨਾ, ਠੀਕ ਹੈ।
ਇਹ ਸੰਤਰੀ ਪੰਜਾਂ ਦੇ ਆ ਬਾਈ।
ਇਹ ਵੀ ਵੱਡੀ ਵੱਡੀ ਕਰਨੀ।
ਹਾਂ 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 ਬਾਈ।
ਤੁਸੀਂ ਬਰੀਡ ਬੰਦ ਕਰ ਲਈ ਵੀ ਕਾਹਨੂੰ।
ਹਾਂਜੀ ਬਾਈ।
ਕੱਲ ਨੂੰ ਨਾ ਕਬੂਤਰ ਜੋੜੇ।
ਕੋਈ ਵੱਡੇ ਜਾਨਵਰ ਦੇ ਢੇਰ ਮਿਸ ਦਾ ਪਤਾ ਨਹੀਂ ਹੁੰਦਾ ਬਾਈ।
ਨਹੀਂ ਨਹੀਂ, ਸਹੀ।
ਆਹ 2025 ਚ ਛੱਡਾਂਗੇ ਬਾਈ ਆਪਾਂ। ਇਹ ਪੱਠੀ ਹੈ, ਕੇਰਾਂ ਗਜਾ ਕੇ ਆਪਾਂ ਸਿੱਧੇ ਕਰ ਲਏ। ਬਾਕੀ ਬਾਬੇ ਦੀ ਕਿਰਪਾ ਚਾਹੀਦੀ ਹੈ ਬਾਈ, ਛੱਡਾਂਗੇ ਆਪਾਂ 2025 ਚ ਬਾਈ।
ਇੱਕ ਇਹਦੇ ਨਾਲ ਦਾ ਪੱਠਾ ਆਪਾਂ ਬਾਈ ਨੂੰ ਦੇ ਜਾਂਦਾ ਸੀਗਾ।
ਟੀਰੇ ਦਾ।
ਇਹ ਆਪਾਂ ਹੁਣ ਅਲੱਗ ਰੱਖ ਲਈ।
ਇਹ ਵੀ ਸੰਤਰੀ ਪੰਜਾਂ ਦਾ ਬਾਈ। ਜਿਵੇਂ ਲੋਕ ਕਹਿੰਦੇ ਬਾਈ ਸੰਤਰੀ ਪੰਜਾਂ ਦੇ ਉੱਡਦੇ ਨਹੀਂ, ਮੈਂ ਕਹਿੰਦਾ ਧੂਸ ਕੱਢ ਦਿੰਦੇ ਬਾਈ ਉੱਡਣ ਵਾਲੇ।
ਸਿਰਾ ਲਾਉਂਦੇ ਪੂਰੀ।
ਜਮਾ ਜਮਾ ਬਾਈ। ਆ ਬਾਈ ਇਹਦਾ ਭਰਾ ਆਪਾਂ ਟੀਰੇ ਦਾ, ਇਹ ਟੀਰੇ ਦੀ ਪੱਠੀ ਹੈ। ਇਹਦਾ ਵੱਡਾ ਭਰਾ ਆਪਾਂ ਮੇਰੇ ਉਸਤਾਦ ਜੀ ਨੂੰ ਦੇਣਾ ਸੀ, ਮੈਂ ਤੇ ਬਾਈ ਗੋਪੀ ਨੇ।
ਅੱਛਾ ਅੱਛਾ।
ਤੇ ਇਹ ਬਾਈ ਬਾਹਲੇ ਚੰਗੇ ਉੱਡੇ ਸੀ।
ਬਾਈ ਲੱਕੀ?
ਹਾਂ, ਉਸਤਾਦ ਜੀ ਨੂੰ ਦੇ ਦਿੰਦੇ, ਲక్ష్ਮਣ ਜੀ ਨੂੰ। ਇਹ ਫਿਰ ਅਸੀਂ ਬਾਈ ਉਹਦੇ ਨਾਲ ਦਾ ਰੋਕ ਲਿਆ ਸੀ, ਬਾਹਲਾ ਚੰਗਾ ਉੱਡੇ ਘਰੇ।
ਇਹ ਕਬੂਤਰੀ ਆ ਤਾਂ?
ਇਹ ਕਬੂਤਰੀ ਹੈ ਜੀ, ਪੱਠਾ ਬਾਈ ਨੂੰ ਦੇ ਦਿੰਦਾ ਸੀ।
ਘਰੇ ਆਪਣੇ ਗਿੱਜੀ ਹੋਈ ਆ?
ਹਾਂਜੀ ਹਾਂਜੀ ਬਾਈ।
ਸਾਡੇ ਬਾਬੇ ਕੇ ਲਿਆਂਦੇ ਪਹਿਲਾਂ।
ਇਹਦੇ ਪੰਜੇ।
ਇਹ ਵੀ ਬਾਈ ਸੰਤਰੀ ਪੰਜਾਂ ਵਾਲੇ ਆ ਗਏ। ਆ ਦੇਖੋ ਸਾਈਡ ਤੇ ਇਹਦੇ ਵੀ ਮੌਜ ਹੋਊਗੀ ਕੰਨੀ ਦੇ ਆ ਟੇਢੇ ਪਾਸੇ ਨਾ। ਆ ਦੇਖੋ ਜੀ, ਕੱਢਦੇ ਆ ਨਾ। ਇਹ ਪਿਓਰਟੀ ਨਿਸ਼ਾਨੀ ਆ ਬਾਈ ਇਹਨਾਂ ਦੀ।
ਸਾਡੇ ਬਾਬੇ ਕੇ ਲਿਆਂਦੇ ਸੋਨਾ।
ਆ ਬਾਬੇ ਕੇ ਘਰੋਂ ਆਇਆ ਬਾਈ ਕਬੂਤਰ, ਬਾਬੇ ਤੇਲੂ ਕਿਉਂ।
ਅੱਛਾ, ਬਾਬਾ ਜੀ ਤੇਲੂ ਦਾ।
ਹਾਂ, ਇਹ ਵੀ ਜਮਾ ਬਾਈ ਸਾਵੇਂ ਕਬੂਤਰਾਂ ਨੇ ਦਿੱਤਾ ਆਪਾਂ ਨੂੰ। ਘਰੇ ਬੁਲਾ ਕੇ ਨਾ ਬਾਬੇ ਕੇ ਆਪਣੀ ਰਿਸ਼ਤੇਦਾਰੀ ਰਲਦੀ ਆ ਬਾਈ ਉਹਨਾਂ ਨਾਲ।
ਮੇਰੇ ਸਹੁਰੇ ਵਾਲੇ ਪਾਸੇ।
ਅੱਛਾ ਅੱਛਾ ਅੱਛਾ।
ਪੂਰਾ ਇੱਜ਼ਤ ਮਾਣ ਕਰਦੇ ਆ ਬਾਈ। ਆਪਣੇ ਘਰੋਂ ਵੀ ਲੈ ਕੇ ਗਏ ਬਾਬੇ ਤੇਲੂ ਕੇ ਕਬੂਤਰ, ਤਿੰਨ ਚਾਰ ਕਬੂਤਰ ਲੈ ਗਏ ਬਾਈ ਆਪਣੇ ਘਰੋਂ। ਆਪਾਂ ਵੀ ਬਾਈ ਪੂਰੇ ਚੰਗੇ ਦਿੱਤੇ ਆ ਉਹਨਾਂ ਨੂੰ।
ਨਾ ਨਾ, ਠੀਕ ਆ ਬਾਈ, ਜਦੋਂ ਬੰਦਾ ਚੰਗੇ ਦਿੰਦਾ ਬਾਈ ਤਾਂ ਆਪਾਂ ਵੀ ਦੋ।
ਬਿਲਕੁਲ। ਬਾਕੀ ਬਾਈ ਦੁਨੀਆ ਤੇ ਨਾਂ ਉਹਨਾਂ ਦਾ, ਬਾਬੇ ਤੇਲੂ ਕੇ ਨੂੰ ਕੌਣ ਨਹੀਂ ਜਾਣਦਾ।
ਉਹ ਬਾਈ ਦੁਨੀਆ ਜਿੱਤੀ ਆ ਕਬੂਤਰ।
ਹਾਂਜੀ ਬਾਈ।
ਅੱਜ ਨੂੰ ਪਹਿਲੀ ਵਾਰ ਬਾਬੇ ਦੇ ਘਰੇ ਗਿਆ ਵੱਡਾ।
ਹਾਂਜੀ।
ਇਹ ਉਹਨਾਂ ਨੇ ਸਿੱਧਾ ਘਰੋਂ ਆਇਆ ਹੋਇਆ ਬਾਈ।
ਹਾਂ, ਸਾਵਾਂ ਕਬੂਤਰ ਹੈ।
ਹਾਂ, ਪਹਿਲਾ ਕਬੂਤਰ ਕਰਨ ਦੇ ਪਹਿਲਾ।
ਬੱਚੇ ਬੱਚੇ ਕਢਾਇਆ ਬਾਈ ਇਹਦੇ?
ਹਾਂਜੀ ਬਾਈ।
ਕਿੰਨਾ ਕੁ ਚਿਰ ਹੋ ਗਿਆ ਆਪਣੇ ਘਰੇ ਆਏ ਨੂੰ?
ਇਹਨੂੰ ਹੋ ਗਏ ਜੀ 2-2.5 ਸਾਲ ਹੋ ਗਏ ਹੋਣਗੇ ਮੇਰੇ ਹਿਸਾਬ ਨਾਲ।
ਵਧੀਆ ਉੱਡਦੇ ਨੇ?
ਪੂਰੇ ਪੂਰਾ ਫੁੱਲ ਰਿਜ਼ਲਟ ਆ ਬਾਈ। ਛੱਡਾਂਗੇ ਇਹਦੇ ਪੱਠੇ ਬਾਈ ਆਪਾਂ। ਆਹ ਵੱਡਾ ਕਬੂਤਰ ਆ ਬਾਈ ਆਪਣਾ।
ਅੱਛਾ ਅੱਛਾ, ਪਹਿਲਾਂ ਤਾਂ ਨਹੀਂ ਛੱਡੇ ਇਹਦੇ?
ਨਹੀਂ, ਇਹਦਾ ਛੱਡਿਆ ਸੀ ਬਾਈ ਆਪਾਂ ਡੇਲੇ ਵਾਲੀ ਕਿਉਂਕਿ ਜਿਹੜੇ ਡੇਲੇ ਵਾਲੀ ਜਿੱਤਿਆ ਉਹ ਦਿਖਾਓ ਬਾਈ ਆਪਣਾ ਪੱਠਾ ਪਰਲੇ ਖੁੱਡੇ ਬੈਠਾ। ਇਹ ਵੱਡਾ ਕਬੂਤਰ ਆ ਬਾਈ।
ਇਹ ਵੀ ਉੱਥੇ ਹੀ ਆਇਆ ਹੋਇਆ?
ਹਾਂ ਹਾਂ ਬਾਈ।
ਇਹ ਵੀ ਉਹਨਾਂ ਦੇ ਲਾਂਦੇ?
ਬਿਲਕੁਲ ਜੀ ਬਿਲਕੁਲ। ਇਹਦੀ ਲੰਬਾਈ ਦੇਖੋ ਬਾਈ, ਘੱਟੋ ਘੱਟ ਬਾਂਹ ਜਿੱਡਾ ਕਬੂਤਰ ਹੈ ਬਾਈ।
ਹੂੰ।
ਲੰਬਾਈ ਦਿਖਾ ਦਿਓ ਸਪੈਸ਼ਲ ਵੀ ਨਾ।
ਕਬੂਤਰ ਯਾਰ ਫੰਗ ਫੁੰਗ ਹੋਰ ਕੱਦ ਕਾਠ।
ਪੱਲੇ ਦੇਖੋ ਬਾਈ ਕਿੱਡੇ ਕਿੱਡੇ ਆ।
ਠੀਕ ਆ।
ਐ ਨਹੀਂ ਬਈ ਬੱਚਿਆਂ ਵਾਲੇ ਆ ਤੇ ਵੀ ਕਬੂਤਰ ਖਤਮ ਹੀ ਹੋਏ ਪਏ, ਉਹ ਚੀਜ਼ ਹੈ।
ਨਹੀਂ, ਕਬੂਤਰਾਂ 'ਚ ਪੂਰੀ ਜਾਨ ਆ ਬਾਈ।
ਗੱਲ ਉੱਥੇ ਹੈ ਕਿ ਬਾਈ ਤੰਦਰੁਸਤੀ ਤੇ ਹੀ ਮੇਲਾ ਹੈ।
ਫੋਨ ਨੂੰ 10 ਮਿੰਟ ਬੰਦ ਕਰ ਦੇ ਰਾਜਵਿੰਦਰ, ਵੀਡੀਓ ਬਣਾ ਲਈਏ ਬਸ ਆਪਾਂ ਉਸ ਤੋਂ ਬਾਅਦ।
ਆ ਮਿਰਚਾਂ ਫੜ ਕੇ ਲਿਆਓ।
ਆ ਆਪਾਂ ਪੱਠਾ ਛੱਡਿਆ ਸੀ ਬਾਈ ਪਿੰਡ ਡੇਲਿਆਂ ਵਾਲੀ, 2200 ਵਾਲੀ ਐਂਟਰੀ ਸੀ ਬਾਈ। ਰਾਤ ਨੂੰ ਭਾਇਆ ਸੀ 8:30 ਦੇ ਕਰੀਬ। ਜਮਾਂ ਡਹਿ ਕੀ ਕਰਦੇ ਉੱਡਣ ਵਾਲੀਆਂ ਨੇ ਬਾਈ।
ਬਾਈ।
ਇਹਦਾ ਤੀਰਾ ਹੀ ਹੈ।
ਉਹ ਬਾਈ ਨਹੀਂ।
ਤੀਰਾ ਹੀ ਹੈ।
ਠੀਕ ਆ। ਜਾਂਟੇ ਕੋਲੇ ਬਾਈ ਵਾਲੇ।
ਇਹਦੇ ਦੇਖੋ ਬਾਈ ਪੱਲੇ ਆਲਾ ਕਹਿੰਦਾ ਖੰਭਾਂ 'ਚ ਨੁਕਸ ਆਊਗਾ। ਦੇਖੋ ਬਾਈ, ਇਹਦਾ ਵੜਦੇ ਹੀ ਫਿਰਦੇ ਆ ਸਾਰਾ ਦਿਨ।
ਇਹ ਤਾਂ ਉੱਚੀ ਬਹੁਤ ਉੱਡਦੇ ਹੋਣਗੇ।
ਹਾਂ ਬਾਈ, ਲੋ ਵਾਲੀਆਂ ਟਮਾਏ।
ਠੀਕ ਆ ਬਾਈ ਵਾਲੇ ਜਾਂਟੇ।
ਤੇ ਬਾਈ
ਇਹ ਵੀ ਸੰਤਰੀ ਪੰਜਾਂ ਦਾ ਬਾਈ। ਹਾਲਾਂਕਿ ਕਹਿੰਦਾ ਨਾ ਫਿੱਕੇ ਪੰਜਾਂ ਦੇ ਉੱਡਦੇ ਨਹੀਂ।
ਆ ਫੜੀ ਬਾਈ।
ਆ ਫੜਿਓ ਬਾਈ। ਆ ਮੈਨੂੰ ਉਸਤਾਦ ਜੀ ਨੇ ਦਿੱਤੀ ਸੀ ਜੋੜੀ। ਇਹ ਜਾਂਟੇ ਵਾਲੇ ਕਬੂਤਰਾਂ ਦੇ ਬਲੱਡ ਲੈਣ।
ਇਹ ਜਾਂਟੇ ਵਾਲੇ ਕਬੂਤਰ ਨੇ?
ਹਾਂਜੀ ਬਾਈ।
ਬਾਈ ਜਾਂਟੇ ਵਾਲੇ ਕਬੂਤਰ ਕਹਿੰਦੇ ਤੁਰੇ ਜਾਂਦੇ ਬਹਿ ਜਾਂਦੇ ਨੇ, ਉਹ ਕੋਈ ਚੱਕਰ ਤਾਂ ਨਹੀਂ?
ਨਹੀਂ ਨਹੀਂ ਬਾਈ, ਆਪਣੇ ਤਾਂ ਬਾਬੇ ਦੀ ਕਿਰਪਾ ਨਾਲ ਜਿੱਥੇ ਉੱਡਿਆ ਫਿਰ ਸਾਰਿਆਂ ਨੂੰ ਪਤਾ ਵੀ ਕੀ ਕੀਤਾ।
ਪੈਂਟਰ ਬੂਟ ਮਨਾ ਕੀਤੀ ਹੋਈ।
ਹਾਂ, ਕੰਤ ਵਾਲਾ ਇਹਦਾ ਪੱਠਾ ਬਾਈ।
ਅੱਛਾ।
ਤੁੱਕੀ ਕੱਢਤੀ। ਜਿਹੜਾ ਕਬੂਤਰ ਘਰੇ ਦੂਸਰ ਕੁੱਟੀ ਨਾ ਬਈ, ਉਹ ਵੀ ਮਈ ਚ ਉਹਦੀ ਦੇਲ ਹੁਣ ਕਿਹੋ ਜਿਹਾ ਬਲੱਡ ਹੋਊਗਾ।
ਇਹ ਬਾਬਾ ਜੰਟਾ ਜੀ ਵਾਲੇ ਨੇ।
ਹਾਂਜੀ ਬਾਈ।
ਲੈ ਦੇਖੋ ਬਾਈ, ਇਹਦੇ ਵੀ ਸੰਤਰੀ ਪੰਜੇ ਆ। ਇਹ ਮੈਂ ਵਾਰੀ ਵਾਰੀ ਗੱਲ ਤਾਂ ਰਿਪੀਟ ਕਰੀ ਨਾ ਬਾਈ, ਕਈ ਕਹਿੰਦੇ ਨਾ ਫਿੱਕੇ ਪੰਜਾਂ ਦੇ ਉੱਡਦੇ ਨਹੀਂ, ਗੂੜੇ ਪੰਜਾਂ ਵਾਲੇ ਚੰਗੇ ਹੁੰਦੇ ਆ। ਇਹ ਤੁਹਾਨੂੰ ਉਹ ਚੀਜ਼ ਦੱਸੀ।
ਆ ਫੜ ਕੇ ਤਾਰੋ।
ਲਓ ਜੀ, ਆਹ ਕਬੂਤਰੀ ਦਾ ਬਾਈ ਮੈਂ ਸਪੈਸ਼ਲੀ ਜ਼ਿਕਰ ਕਰਨਾ ਚਾਹੁੰਦਾ। ਮੇਰੇ ਉਸਤਾਦ ਜੀ ਨੇ ਇੰਟਰਵਿਊ 'ਚ ਵੀ ਕਿਹਾ ਸੀ ਵੀ ਬਾਈ ਆਪਣੇ ਚੇਲੇ ਵੀ ਬਹੁਤ ਹੈ, ਲਿਹਾਜੀ ਵੀ ਬਹੁਤ ਹੈ, ਪਿਆਰ ਆਪਣਾ ਸਾਰਿਆਂ ਨਾਲ ਹੀ ਹੈ, ਪਰ ਬਈ ਇਹ ਨੀਲਾ ਡੱਬਾ ਨਾ ਕੋਈ ਮੇਰੇ ਤੋਂ ਮੰਗੇ। ਉਸਤਾਦ ਜੀ ਨੇ ਬਾਈ ਆਪਾਂ ਨੂੰ ਘਰੇ ਸੱਦ ਕੇ ਆਪਦੇ ਹੱਥਾਂ ਨਾਲ ਗਿਫਟ ਕੀਤੀ।
ਅੱਛਾ।
ਹਾਂ।
ਇਹ ਬਾਈ ਜੀ ਲੱਖੀ ਜੰਗਲ ਜੀ ਦੇ ਘਰੋਂ ਆਇਆ ਹੋਇਆ ਜੀ।
ਇਹਦਾ ਪੱਠਾ ਬਾਈ ਲਗਾਤਾਰ 3 ਬਾਜੀਆਂ ਜਿੱਤੇ ਆਪਣੇ।
ਕਿਹੜੇ ਕਬੂਤਰਾਂ 'ਚ ਪਤਾ ਬਾਈ?
ਕਾਕੇ ਵਾਲਿਆਂ ਚੋਂ ਬਾਈ, ਆਪਣੇ ਸਤਿਕਾਰਯੋਗ ਕਾਕਾ ਨਵਾਂ ਕਿਲਾ ਜੀ।
ਪਿਓਰ? ਅੱਛਾ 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 ਅੱਛਾ।
ਉਹ ਕਬੂਤਰ ਨੂੰ ਚਾਹੀਦਾ। ਤੁਸੀਂ ਇਹਦਾ ਨੀਲਾ ਡੱਬਾ ਦੇਖਿਆ ਉੜਦਾ ਤਾਂ, ਹਾਂ ਦੇਖਿਆ ਹੀ ਹੈ ਜੀ ਮੇਰੇ ਹਿਸਾਬ ਨਾਲ ਅੱਜ। ਉਹ ਪੱਠਾ ਇਹਦਾ ਹੀ ਹੈ ਜੀ, 2025 ਚ ਛੱਡਾਂਗੇ। ਇੱਕ ਇਹ ਬਾਈ ਅੱਖ ਦਿਖਾਇਆ ਜੀ ਸਪੈਸ਼ਲ, ਚਿੱਟੀਆਂ ਅੱਖਾਂ ਤਾਂ ਬਹੁਤ ਹੁੰਦੀਆਂ, ਪਰ ਇਹਦੀ ਅੱਖ ਦੁਬਾਰੇ ਦਿਖਾਇਆ ਗੌਰ ਨਾਲ। ਦੇਖੋ ਬਾਈ ਕਿੱਡੀ ਸਾਫ਼ ਅੱਖ ਹੈ, ਬਰਫ ਵਰਗੀ ਅੱਖ ਹੈ।
ਨਹੀਂ ਅੱਖਾਂ ਬਾਈ।
ਆਹ ਬਿੰਦਰ ਬੂਲੇ ਵਾਲੇ ਆ ਗਏ ਜੀ, ਆਪਣੇ ਬਾਬਾ ਜੀ ਵਾਲੇ।
ਬਿੰਦਰ ਪੂਲਾ ਜੀ।
ਹਾਂਜੀ, ਸਤਿਕਾਰਯੋਗ ਆਪਣੇ ਸੀਨੀਅਰ ਪਲੇਅਰ ਆ ਜੀ। ਇਹ ਵੀ ਬਾਈ ਜੀ ਨੇ ਮੈਨੂੰ ਘਰੇ ਸੱਦ ਕੇ ਜੀ, ਮੈਂ ਤੇ ਬਾਈ ਗੋਪੀ ਗਏ ਸੀ।
ਇਹ ਵੀ ਬਾਈ।
ਹਾਂ ਹਾਂ ਜੀ, ਆਪਣਾ ਉਸਤਾਦ ਤਾਂ ਮੈਂ ਤੁਹਾਨੂੰ ਦੱਸੀ ਨਾ, ਰੱਬ ਦਾ ਰੂਪ ਹੀ ਹੈ ਜੀ।
ਬਾਈ ਆਹ ਤਾਂ ਕਬੂਤਰ ਤੇਰੀ ਬਾਹਲੀ ਅੱਡਾ।
ਹਾਂਜੀ, ਮੈਨੂੰ ਕਹਿੰਦੇ ਲਾਇਆ ਵੀ ਪ੍ਰਦੀਪ, ਅੱਜ ਕਰਤੀ ਇੱਛਾ ਪੂਰੀ ਤੇਰੀ। ਬਿੰਦਰ ਵਾਲੇ ਕਬੂਤਰਾਂ ਦੀ ਪਿਓਰਟੀ ਦੱਸੀ ਹੈ ਬਾਈ।
ਹਾਂਜੀ ਹਾਂਜੀ।
ਇਹਦਾ ਪੂੰਝਾ ਪੁੱਠਾ ਵੀ ਕਰਕੇ ਦਿਖਾਇਓ ਜਨਾ।
ਇਹਨੂੰ ਮੂਧਾ ਕਰੋ ਵੀਰੇ ਜਾਨਵਰ।
ਕਰਦੇ।
ਹਾਂਜੀ, ਵੀ ਕਿਸੇ ਭਰਾ ਕੋਲ ਕਈ ਵਾਰੀ ਬੈਠਾ ਹੁੰਦਾ ਪਤਾ ਨਹੀਂ ਹੁੰਦਾ, ਆਪਾਂ ਪਿਓਰਟੀ ਨਿਸ਼ਾਨੀ ਲਾ।
ਕਿਵੇਂ ਬਈ?
ਇਹਦਾ ਪੂੰਝਾ ਖੋਲੋ ਜੀ ਪੁੱਠਾ ਕਰਕੇ।
ਮੂਧਾ ਖੋਲੇ ਦਾ ਜਮਾਂ। ਦੂਜੀ ਦੂਜੀ ਹੁਣ ਖੋਲੋ।
ਆਹ ਦੇਖੋ ਬਈ, ਆ ਨਾ ਇਧਰੋਂ ਵੀ ਫੜ ਕੇ ਰੱਖਿਓ, ਆਹ ਡੰਡਾ ਬਣ ਗਿਆ ਬਾਈ ਕਾਲਾ। ਜਿਹੜੇ ਦੇ ਬਾਈ ਆ ਡੰਡਾ ਬਣਦਾ ਨਾ ਕਾਲਾ, ਇਹ ਸਮਝ ਲਓ ਜਮਾ 100 ਪੈਸਾ ਪਿਓਰ ਆ ਕੰਮ।
ਪੂਲੇ ਵਾਲੇ ਬਿੰਦਰ।
ਹਾਂ, ਹਰੇਕ ਹੀ ਕਹਿੰਦਾ ਮੇਰੇ ਕੋਲ ਬੈਠੇ ਉਹਨਾਂ ਵਾਲੇ, ਪਰ ਤੁਹਾਨੂੰ ਪਿਓਰਟੀ ਦੱਸਦਾ ਕੀ ਹੈ।
ਟੀਰੇ ਦਾ ਭਰਾ ਜਿਹੜਾ ਆਪਾਂ ਬੰਦ ਕਰ ਲਿਆ ਸੀ, ਇਹਨੇ ਬਈ ਦੋ ਤਿੰਨ ਰੇ ਹਨੇਰਾ ਕੀਤਾ ਇਹ।
ਕਰੀ।
ਹਾਂ, ਬੰਦ ਹੀ।
ਆ ਆਪਣਾ ਜਿਹੜਾ ਬਾਈ ਟੀਰਾ ਭਗਤੋਂ ਨੇ ਪਹਿਲਾ ਨੰਬਰ ਕੁੱਟਿਆ ਜੀ ਨੇ, ਇਹ ਉਹਦਾ ਭਰਾ ਬਾਈ ਸਾਕਾ ਸਾਵੀ ਝੋਲੀ ਦਾ।
ਪੂਰਾ ਭਰਾ। ਬਾਈ ਬਿੰਦਰ ਕਲਾਰ।
ਇਹ ਆਪਾਂ ਰੋਕ ਲਿਆ ਸੀ ਬਾਈ, ਇਹ ਘਰੇ ਨਹੀਂ ਬਹਿੰਦਾ ਸੀ। ਤਿੰਨ ਚਾਰ ਰੀ ਹਨੇਰਾ ਕਰ ਗਿਆ ਸੀ ਬਾਈ, ਆਪਾਂ ਡਰਦੇ ਨੇ ਰੋਕ ਹੀ।
ਇਹ ਘਰੇ ਵਾਲੇ ਡਾਵੇ ਨੇ।
ਹਾਂ ਬਾਈ। ਬਾਹਲੇ ਡਾਵੇ ਆ ਬਾਈ।
ਕਦੇ ਮਈ ਜੂਨ 'ਚ ਕਦੇ ਕੋਈ ਨਹੀਂ ਬਾਬੇ ਨੇ ਤੁਹਾਨੂੰ ਦਿੱਤਾ ਨਾ ਮੌਕਾ, ਫਿਰ ਦੇਖੋ ਬਾਈ ਇਹਨਾਂ ਦੀ ਉਡਾਰ ਕੀ ਹੈ।
ਨਾ ਯਾਰ ਕਿ ਬਾਈ ਲਾਈਵ ਕਰਾਇਓ, ਆਪਾਂ ਜ਼ਰੂਰ ਆਵਾਂਗੇ ਯਾਰ।
ਕੋਈ ਗੱਲ ਨਹੀਂ ਬਾਈ ਜੀ, ਵਾਹਿਗੁਰੂ ਸੁੱਖ ਰੱਖੇ।
ਜੇ ਚੱਲ ਆਇਆ, ਕਿਉਂਕਿ ਉਹ ਸਾਂਝਾ ਕੰਮ ਹੁੰਦਾ ਨਾ, ਉਹ ਸਾਰੇ ਤੋਂ ਪੁੱਛ ਕੇ ਗੱਲਬਾਤ ਕਰਨੀ ਪੈਂਦੀ ਹੈ।
ਹਾਂਜੀ ਹਾਂਜੀ ਬਾਈ, ਭਰਾਵਾਂ ਨਾਲ ਹੀ ਮੇਲਾ ਹੁੰਦਾ।
ਹੂੰ।
ਇਹ ਵੀ ਖੁਸ਼ਕ ਪੰਜਾਂ ਦਾ।
ਇਹ ਤਾਂ ਬਾਹਲੇ ਖੁਸ਼ਕ ਨੇ ਬਾਈ।
ਹਾਂਜੀ, ਆਹ ਕਬੂਤਰੀ ਹੈ ਜੀ ਜਿਹੜੀ ਰੱਤਿਆਂ ਦੀ ਬਾਈ ਨੇ ਉਸਤਾਦ ਨੇ ਮੇਰੇ ਜੋੜੀ ਬਣਾ ਕੇ ਦਿੱਤੀ ਸੀ।
ਇਹ ਕਿਹੜੇ ਬਾਈ? ਇਹਦੀ ਅੱਖ ਬਾਹਲੀ ਘੈਂਟ ਆ।
ਇੱਕ ਤੁਹਾਨੂੰ ਹੋਰ ਦੱਸਦਾ ਬਾਈ, ਇਹ ਨਾ ਮੇਰੇ ਉਸਤਾਦ ਜੀ ਦੱਸਦੇ, ਕਹਿੰਦੇ ਘਰੇ ਬਹੁਤ ਘੱਟ ਉੱਡਦੇ ਆ ਬਾਜੀ।
ਹੂੰ, ਬਿੰਦਰ ਵਾਲੇ।
ਹਾਂ ਬਾਈ, ਵੀ ਬਾਹਲਾ ਨਹੀਂ ਉੱਡਦੇ, ਮਤਲਬ ਕਿ ਘਰੇ 11 12 ਨੂੰ ਜਾਂਦੇ ਆ
ਬਾਲੀ ਫੌਜੀ ਦੇ ਤੇ ਬਾਦਲ ਕਲਾ।
ਤੇ ਬਾਜੀ ਤੇ ਦੱਸਦੇ ਆ ਫਿਰ ਬਾਈ ਇਹ ਛੱਡਿਆ ਕੋਈ।
ਅੱਛਾ।
ਹਾਂਜੀ
ਬਾਈ ਕਬੂਤਰ ਬਹੁਤ ਅੱਖ ਦਾ ਨਜਾਇਜ਼ ਹੀ ਚੰਗੀ ਹੈ।
ਹਾਂਜੀ ਬਾਈ, ਆਹ ਦੇਖੋ ਜੀ ਡੰਡਾ ਪੂਰਾ ਸਾਫ ਦੀਂਦਾ ਕਾਲਾ,
ਹੂੰ ਹੂੰ।
ਜਮਾ ਪਤਲੀ ਲੱਤ ਦੀ ਕਬੂਤਰੀ ਹੈ।
ਨਾ ਜੋ ਚੀਜ਼ ਹੈਗੀ ਹੈ ਯਾਰ ਦੱਸੀ ਜਾਵੇ ਤਾਂ ਵਧੀਆ।
ਨਹੀਂ, ਦੱਸਣਾ ਹੀ ਸਹੀ ਚਾਹੀਦਾ ਬਾਈ।
ਤੁਹਾਡੀ ਗੱਲ ਸਿਆਣੀ ਲੱਗੀ, ਕਈ ਵਾਰ ਮਤਲਬ ਬੈਠੇ ਹੁੰਦੇ ਨੂੰ ਪਤਾ ਨਹੀਂ ਹੁੰਦਾ।
ਨਹੀਂ ਨਹੀਂ ਬਾਈ, ਫਿਰ ਐਵੇਂ ਉਰਲੀਆਂ ਪਰਲੀਆਂ ਛੱਡਣ ਦਾ ਫਾਇਦਾ ਕੀ। ਆ ਜੀ ਆਪਣੇ ਸਤਿਕਾਰਯੋਗ ਖਿਡਾਰੀ ਸੀ ਜਿਹੜੇ ਆਪਣੇ ਜਸਵੀਰ ਬਾਦਲ ਜੀ।
ਹੂੰ
ਇਹਦਾ ਪਿਓ ਬਾਈ 1,70,000 ਦਾ ਲਿੱਤਾ ਸੀ ਕਿਸੇ ਨੇ, ਫੌਜੀ ਹੈ ਕੋਈ ਬੰਦਾ ਸਿੱਖ ਵਾਲੇ ਤੋਂ।
ਹੂੰ
ਹਾਂ, ਸ਼ਾਇਦ ਉਹਨਾਂ ਦਾ ਸਿੱਖ ਵਾਲੀ ਹੈ ਪਿੰਡ।
ਹੂੰ
ਇਹ ਉਹਦੀ ਪੱਠੀ ਹੈ ਬਾਈ ਸਾਮੀ।
ਹੂੰ।
ਇਹਦਾ ਬੱਚਾ ਆਪਣੇ ਕੋਲ ਬਹੁਤ ਉੱਡਿਆ ਬਾਈ ਘਰੇ।
ਠੀਕ ਹੈ।
ਆਪਾਂ ਬਾਈ ਉਹ ਬੰਦਿਆਂ ਚੋਂ ਨਹੀਂ ਵੀ ਜੇ ਕੋਈ ਉੱਡਿਆ ਤਾਂ ਝੂਠ ਬੋਲਦਾ ਦੱਸੋ ਨਾ, ਜਿਹਦਾ ਉੱਡਦਾ ਜਿਹਦੇ ਭਰਾ ਦਾ ਦੱਸਿਆ ਕਰੋ ਬਾਈ।
ਨਹੀਂ ਬਾਈ, ਜੇ ਬੰਦਾ ਕਬੂਤਰ ਦਿੰਦਾ ਉਹਦਾ ਨਾਂ ਲਓ,
ਹਾਂ ਬਿਲਕੁਲ ਬਾਈ,
ਠੀਕ ਹੈ।
ਤਾਂ ਹੀ ਤਾਂ ਅਗਲਾ ਦੇਣੋਂ ਹਟ ਜਾਂਦਾ, ਅਗਲਾ ਕਹਿੰਦਾ ਯਾਰ ਨਾਂ ਤਾਂ ਲੈ।
ਬਾਹਲਾ ਚੰਗਾ ਬਲਾਡਾ ਬਾਈ। ਕਿਹੜੀ ਜੀ?
ਜਾਂਟੇ ਵਾਲੀ ਗੁਰੂ ਜੱਟ ਇਹ ਜੋੜੀ ਹੁਣ
ਅੱਛਾ, ਆਹ ਕੰਤ ਵਾਲੇ ਦਾ ਪਿਓ ਆ ਗਿਆ ਬਾਈ।
ਕਿਹੜੇ ਕੰਤ ਵਾਲੇ ਨੇ?
ਕੰਤ ਵਾਲਾ ਕਬੂਤਰ ਜਿਹੜਾ ਪਿੰਡ ਆਪਣਾ ਦੂਜਾ ਨੰਬਰ ਬਣਾਇਆ ਬਾਈ।
ਅੱਛਾ ਅੱਛਾ ਅੱਛਾ, ਉਹ ਠੀਕ ਆ, ਦਿਖਾਇਆ ਸੀ।
ਹਾਂਜੀ
ਜਮਾ ਆਪਦੇ ਬਾਪ ਵਰਗਾ ਹੀ ਹੈ ਬਾਈ ਉਹ।
ਹਾਂਜੀ ਬਾਈ, ਇਹ ਆਪਣੇ ਸਤਿਕਾਰਯੋਗ ਜੀ ਬਾਈ ਗੁਰਦੇਵ ਵਾਲੇ ਕਬੂਤਰਾਂ ਚੋਂ ਆਏ।
ਹੂੰ। ਅੱਛਾ ਅੱਛਾ ਅੱਛਾ,
ਠੀਕ ਹੈ।
ਫੁੱਲ ਰਿਜ਼ਲਟ ਆ ਕਰਦੇ ਵਾਲੇ ਕਬੂਤਰ।
ਹਾਂ ਬਾਈ, ਇਹ ਦੇਖ ਲਓ ਬਾਈ, ਮੈਂ ਕਦੇ ਛਤਰੀ ਤੇ ਨਹੀਂ ਬੰਨਿਆ ਸੀ, ਕਦੇ ਜਾਲ 'ਚ ਨਹੀਂ ਪਾਇਆ ਸੀ ਤੇ ਉੱਡ ਗਿਆ ਬਾਈ।
ਇਹਨਾਂ ਦਾ ਪੱਠਾ।
2.5-3 ਘੰਟੇ ਉੱਡ ਕੇ ਬਾਈ ਆਪਣੇ ਘਰੇ ਛਤਰੀ ਤੇ ਆਇਆ। ਐਡੇ ਸਿਆਣੇ ਕਬੂਤਰ ਆ।
ਠੀਕ ਹੈ।
ਆਹ ਸਾਵੀਂ ਜੋੜੀ ਦਿਖਾਵਾਂਗੇ ਬਾਈ ਆਪਾਂ ਨਾ। ਇਹ ਵੀ ਸੰਤਰੀ ਪੰਜਾਂ ਦਾ ਹੀ ਆ।
ਐ ਜੋੜੀ ਲਾਈ ਹੈ ਬਾਈ।
ਆਹ ਜੋੜੀ ਆ ਬਾਈ ਜਿਹੜੀ ਮੇਰੇ ਉਸਤਾਦ ਜੀ ਨੇ ਆਪਦੇ ਹੱਥਾਂ ਨਾਲ ਗਿਫਟ ਕੀਤੀ ਹੈ। ਬਹੁਤ ਧੰਨਵਾਦ ਜੀ ਮੇਰੇ ਉਸਤਾਦ ਦਾ, ਜਿਨ੍ਹਾਂ ਨੇ ਬਾਈ ਆਪਾਂ ਨੂੰ ਚਾਰ ਬੰਦਿਆਂ 'ਤੇ ਜਾਣ ਪਛਾਣ ਬਣਾਈ ਹੈ।
ਹੋ ਗਏ ਬਾਈ ਸਾਰੇ?
ਹਾਂ, ਉਹ ਤਾਂ ਹੋਰ ਬਥੇਰੇ ਬੈਠੇ
ਇੱਕ ਬਾਈ ਆਪਣਾ ਨਾ ਬਸ ਬਸ ਠੀਕ ਹੈ।
ਬਸ ਬਸ, ਬਹੁਤ ਬਹੁਤ ਆ।
ਇੱਕ ਨਾ ਬਾਈ ਆਪਣੇ ਖੜ ਕੇ ਬੰਦਿਆਂ ਦੀ ਕਰ ਲਓ। ਧਰਮੇ ਆਈ ਵੀਰੇ ਬਾਈ ਸੁਖਵਿੰਦਰ,
ਆਜੋ ਬਾਈ, ਆਜੋ ਆਜੋ ਬਾਈ।
ਹੋ ਗਏ ਅੰਦਰ।
ਸੁਖਵਿੰਦਰ ਜੀ ਆਜੋ।
ਹਾਂ,
ਮੈਂ ਨਹੀਂ ਬਾਈ।
ਇਹ ਸੀ ਬਾਈ ਦੂਜਾ ਪਾਰਟ ਜਿਹ 'ਚ ਬਾਈ ਦੇ ਕਬੂਤਰ ਦਿਖਾਏ ਨੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਤੇ ਬਾਈ ਸਾਰੇ ਭਰਾ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸਾਰੇ ਭਰਾਵਾਂ ਦਾ ਬਾਈ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣੀ ਵੀਡੀਓ ਦੇਖੀ। ਲਾਈਕ, ਸ਼ੇਅਰ, ਕਮੈਂਟ ਕਰ ਦਿਓ ਬਾਈ। ਠੀਕ ਹੈ ਜੀ।